ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Kalu Sahora ਉਨਾਹਠ ਗਿਆਰਾਂ Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਕਰਾਉਂਦੇ ਆ ਸ਼ੌਂਕ ਇੱਧਰ ਚਾਚੇ ਦੇ ਕਬੂਤਰ ਆਪਣੇ ਦੇ। ਲੱਗਿਆ ਖੋਲ੍ਹਣ। ਮੀਂਹ ਕਣੀ ਤੇ ਤਰਪਾਲ ਤਰਪੂਲ ਪਾਈ ਵੀ ਐਨ ਪੂਰੀ ਵਧੀਆ। ਲਓ ਜੀ ਬਾਈ, ਕਰੋ ਸ਼ੌਂਕ। ਦਾਣੇ ਇਕੱਠੇ ਹੀ ਪਾ ਦਾਂਗਾ ਹਫ਼ਤੇ ਦੇ। ਆਹ ਦੇਖੋ, ਕੜੀ ਕੜੀ ਲੋਟ ਨਾ ਪਵੇ।
ਮੈਂ ਤਾਂ ਜਾਨਵਰਾਂ ਰੱਖੇ ਵੇ ਬਾਹਰ, ਤਾਂ ਮੋਰਾ ਮੂਰ ਖਾਣੇ ਖਾਤਰ ਰੱਖੇ ਵੇ। ਓਏ ਓਏ,
ਲਿਖਿਆ ਵਾ ਨਜ਼ਰ ਤੇਰਾ ਮੂੰਹ ਕਾਲਾ, ਅੰਬੂਰੀ ਉੜ ਗਿਆ ਉੱਪਰ ਤੇ। ਲੈ ਬਈ ਕਰੋ ਸ਼ੌਂਕ।
ਨੀਟਾ ਦਾ ਮਰ ਜੂਗਾ।
ਵੀਡੀਓ ਚੱਲਦੀ ਆ ਹੁਣ, ਕੋਈ ਇਹੋ ਜਿਹੀ ਗੱਲ ਨਾ ਬੋਲੀ।
ਨਾ ਨਾ, ਨੀਟਾ ਦਾ ਬੁਰਾ ਹਾਲ ਹੋਇਆ ਅੱਗੇ ਦੂਈ ਮੰਜ਼ਿਲ ਪਰ ਤੇ ਪਰਸੋਂ ਤੇ ਆ ਤਾਂ ਬੋਲਦੇ ਨਹੀਂ।
ਕਿਆ ਹੋ ਗਿਆ? ਓਏ ਹੋਏ, ਕਦੋਂ? ਅੱਛਾ, ਲੈ ਫੜ ਕੇ ਤਾਂ ਦਿਖਾ ਕਬੂਤਰ, ਸ਼ੌਂਕ ਤਾਂ ਕਰਾ ਇੱਕ ਦੋ ਦਾ।
ਕਿਹੜਾ?
ਜਿਹੜੇ ਤੇਰੇ ਫੇਵਰੇਟ ਕਬੂਤਰ ਆ ਉਹ ਦਿਖਾ ਯਾਰ।
ਸਾਰੇ ਫੇਵਰੇਟ ਹੀ ਆ ਯਾਰ, ਹੱਦ ਹੋ ਗਈ, ਸਾਰੇ ਹੀ ਆ।
ਨਹੀਂ ਚੱਲ ਐਂ ਜਿਸ ਤਰ੍ਹਾਂ ਜਿਹੜੀ ਕਾਲੀ ਦੇ ਮਾਂ ਬਾਪ ਦਿਖਾਈ, ਜਿਹੜੀ ਕਾਲੀ ਉੱਡਦੀ ਦੀ ਘਰੇ,
ਆ ਬੈਠਾ ਆ ਬੈ ਆ ਲਾਲ ਚੀਨਾ,
ਤੇ ਫੜ ਕੇ ਦਿਖਾ ਮਾੜਾ ਜਿਹਾ, ਸ਼ੌਂਕ ਕਰਾਈਏ, ਉੜ ਨਾ ਜਾਵੇ ਕੋਈ।
ਆ ਲਾਲ ਚੀਨਾ।
ਫੜ ਲੈ ਇਹਨੂੰ, ਕੋਲ ਨੂੰ ਲਿਆ।
ਉੱਡ ਜਾਣਾ ਇਹਨਾਂ ਨੇ ਕਿਸੇ ਨੇ ਭੈਣ ਚੋਦ ਨੇ। ਆਹ ਉਹਦੀ ਮਾਂ ਹੈ।
ਹਾਂ, ਬੈਰੀ ਬੂਰੀ ਤਾਂ ਨਹੀਂ ਆਉਂਦੀ ਕਿ ਆ ਜਾਂਦੀ ਹੈ ਬੈਰੀ?
ਹੈਂ, ਬੈਰੀ ਬਹੁਤ ਪੈਂਦੀ ਭੈਣ ਕਢਾਉਂਦੀ।
ਹਾਂ, ਬੈਰੀ ਜ਼ਿਆਦਾ ਪੈਂਦੀ ਹੈ ਨਾ। ਅੱਛਾ, ਕੱਦੇ ਕਾ ਰੱਖੇ ਵੇ ਕਬੂਤਰ ਤੈਂ? ਕਿੰਨ ਹੈ
ਮੈਂ ਛੇਵੀਂ 'ਚ ਪੜ੍ਹਦਾ ਤਾ ਜ਼ਿਆਦਾ, ਛੇਵੀਂ ਕਲਾਸ 'ਚ ਪੜ੍ਹਦਾ ਤਾ।
ਇੰਨੇ ਪੁਰਾਣੇ ਰੱਖੇ ਵੇ ਨੇ।
ਹਾਂ, ਛੇਵੀਂ ਕਲਾਸ 'ਚ ਪੜ੍ਹਦਾ ਤਾ। ਆ ਲੈ, ਆ ਉਹਦੀ ਮਾਂ ਹੈ।
ਠੀਕ ਹੈ, ਠੀਕ ਹੈ। ਇੱਕ ਕਬੂਤਰੀ ਤੀ ਬਈ ਕਾਲੀ, ਇਹ ਬਹੁਤ ਉੜੀ ਇਸ ਸਾਲ ਫੁੱਲ ਗਰਮੀ ਦੇ ਵਿੱਚ। ਮੈਂ ਕਹਿੰਦਾ ਵੀ ਚਿੜੀ ਵੀ ਨਹੀਂ ਤੀ ਫੜਕਦੀ।
ਅੱਠ ਅੱਠ
ਸਾਡੇ ਪਿੰਡ ਜਿੰਨੇ ਮਰਜ਼ੀ ਕਬੂਤਰ ਉੱਡਦੇ ਹੋਣ, ਜਿਹਦੇ ਮਰਜ਼ੀ ਹੋਣ ਬਾਈ, ਜੋ ਸੱਚਾਈ ਹੈ, ਪਰ ਉਹਦੇ ਬਰਾਬਰ ਕੋਈ ਕਬੂਤਰ ਨਹੀਂ ਉੜਿਆ ਜਿੰਨਾ ਉਹ ਉੱਡਦੀ ਤੀ।
ਕੋੜੇ ਦੇ
ਕਾਮਲੀ ਉਹ ਤੀ ਬਈ ਉੱਡਣੇ ਨੂੰ, ਬਹੁਤ ਜ਼ੋਰ ਲਾਉਂਦੀ ਤੀ ਘਰੇ। ਜੇ ਕਬੂਤਰ ਚਾਰ ਵਜੇ ਬੈਠਦੇ ਤਾਂ ਉਹ ਸੱਤ ਵਜੇ, ਸਾਢੇ ਸੱਤ ਵਜੇ ਬੈਠਦੀ ਤੀ।
ਆਹ ਦਾ ਬਾਪ ਹੈ ਲਾਲ ਚੀਨਾ।
ਉਹ ਜਿਹੜਾ ਟੇਢਾ ਹੋਇਆ ਵਾ।
ਟੇਡਾ ਮੈਂ ਲਿਆਉਣਾ ਫੜ ਕੇ ਵੜ ਜਾਂਦਾ। ਬਹਿ ਜਾ ਪੁੱਤ,
ਬਹਿ ਜਾ, ਬਹਿ ਜਾ ਓਏ।
ਆਹ ਹੈ ਇਹਦਾ ਬਾਪ। ਬਹਿ ਜਾ ਪੁੱਤ, ਆ ਜੂਗਾ। ਆਹ ਹੈ ਇਹਦਾ ਬਾਪ।
ਹੂੰ, ਇੱਕ ਨਹੀਂ ਹਿੱਲਣੇ ਵਾਲੀ ਬਿਮਾਰੀ ਲੱਗੀ ਪਈ ਇਹਨੂੰ, ਲਾਲ ਚੀਨਾ। ਕਬੂਤਰ ਉੱਡਦੇ ਬਾਈ ਬਹੁਤ ਦੇਖੇ, ਪਰ ਜਿੱਦਾਂ ਉਹ ਉੜੀ ਆ ਉਹਦੇ ਬਰਾਬਰ ਨਹੀਂ ਕੋਈ ਉੜਿਆ।
ਚੱਲੀ ਉਹ ਦੋਵੇਂ ਭੈਣਾਂ, ਇੱਕੋ ਬੈਠੀ ਇਹਦੀ ਭੈਣ, ਉਹ ਵੀ ਉਹਦੇ ਉੱਪਰ ਉਹ ਦੇਖ ਬੈਠੀ ਚੀਨੀ।
ਸਹੀ ਗੱਲ ਹੈ, ਬਹੁਤ ਉੜੀ ਬਾਈ, ਜੋ ਸੱਚਾਈ ਆ।
ਉਹ ਕਬੂਤਰੀ ਆ ਲਾਲ ਸਰੀ ਜੀ
ਆ ਟਰੈਕਟਰ ਪਰ ਤੇ।
ਬਾਜੀ ਦੀ ਟਰੈਕਟਰ ਵਾਲੀ ਦੀ
ਹਾਂ, ਆ ਉਹਦੀ ਭੈਣ ਹੈ ਉਹਦੀ ਜਿਹੜੀ ਪਿਛਲੇ ਸਾਲ ਬਹੁਤ ਉੜੀ ਬੇਨਜਾਇਜ਼ ਅੰਨੀ ਉਹ ਕੌੜੀ ਆ, ਉਹਦੀ ਸਕੀ ਭੈਣ ਹੈ। ਆ ਵੀ ਬੇਨਜਾਇਜ਼ ਉੜੀ, ਮੈਂ ਤੋੜਦਾ।
ਕਾਲੀ ਦੇ। ਹੂੰ, ਇਹਦੀ ਬਿੱਠਾਂ ਤੋੜ ਦੇਣੀਆਂ, ਇਹਦੀਆਂ ਬਿੱਠਾਂ ਲੱਗਣਾ।
ਆ ਵੀ ਬੇਨਜਾਇਜ਼ ਉੜੀ, ਜਿੰਨੀ ਕਹਿ ਦਵਾਂ ਉਨੀ ਘੱਟ ਹੈ।
ਹੂੰ। ਅੱਛਾ, ਕਦ ਕਿਹੜੇ ਥਾਂ 'ਚ ਲੱਗ ਗਿਆ ਤਾਂ ਬਾਜੀ ਛੱਡਣ?
ਮੈਂ ਤਾਂ ਹੁਣ ਮੈਂ ਛੇਵੀਂ 'ਚ ਪੜ੍ਹਦਾ, ਤੂੰ ਆਪਣੇ ਆਪ ਹਿਸਾਬ ਲਾ ਲੈ ਤੂੰ ਕਿੰਨਾ ਕੁ ਤਾਂ, ਤੂੰ ਆਪਣੇ ਆਪਣੇ ਪਰ ਆਪਣੇ ਪਰ ਲਾ ਲੈ ਵੀ ਤੂੰ ਕਿੰਨੇ ਸਾਲ ਦਾ।
ਕਿੰਨੇ ਸਾਲ ਦੀ ਉਮਰ ਹੋ ਗਈ ਹੁਣ? ਮੈਂ ਤਾਂ ਛੋਟਾ ਜਿਹਾ ਤਾ ਜਦ ਫਿਰ ਜਾਂ ਉਰੇ ਇੱਥੇ ਜਿਹਾ ਹੁੰਦਾ ਤਾ ਖੁੱਡਾ ਹਨਾ ਇੱਕ, ਉਹ ਉੱਥੇ ਪੌੜੀਆਂ ਜਿਹੇ ਕੋਲ ਨੂੰ।
ਬਸ ਫਿਰ ਜਦ ਛੱਡਣਾ ਛੇਵੀਂ 'ਚ ਪੜ੍ਹਦਾ ਤਾ ਜਦ ਮੈਂ। ਹਾਂ, ਉਹ ਪਿੱਛੇ ਤਾ, ਹਾਂ ਪੌੜੀਆਂ 'ਚ ਤਾ। ਪਰ ਵੀ ਐ ਧੂੜਾਂ ਫਰਾ ਲਈਆਂ ਇਹਨਾਂ ਨੇ।
ਆਹ ਕਾਲਾ ਡੱਬਾ ਕਬੂਤਰ ਮੋਜਾ। ਸਹੌੜਾਂ 'ਚ ਚਾਚਾ ਸਭ ਤੋਂ ਪੁਰਾਣੇ ਕਬੂਤਰ ਕਿਹਨਾਂ ਰੱਖੇ ਵੇ ਸਭ ਤੋਂ ਪੁਰਾਣੇ?
ਹੈਂ, ਉਹ ਤਾਂ ਮਰ ਗਏ, ਉਹ ਤਾਂ ਕੋਈ ਰਿਹਾ ਹੀ ਨਹੀਂ ਉਹ ਤਾਂ
ਹਾਂ, ਨਹੀਂ ਨਹੀਂ, ਹੁਣ ਹੁਣ ਜਿਹੜਾ ਕੋਈ ਹੈਗਾ ਉਹਨਾਂ 'ਚ
ਇਸ ਟਾਈਮ।
ਹੈਂ?
ਤੇਰਾ ਤੇਰਾ ਬਾਪੂ ਹੈ ਬਸ।
ਮੇਰਾ ਡੈਡੀ ਉਹ ਹੈ ਨਾ ਪੁਰਾਣਾ, ਬਾਕੀ ਤਾਂ
ਹਾਂ, ਤੇਰਾ ਬਾਪੂ ਹੈ, ਹੋਰ ਕੋਈ ਨਹੀਂ।
ਗੁਜ਼ਰ ਲਏ ਹੈ ਨਾ।
ਹਾਂ,
ਸਹੀ ਗੱਲ ਹੈ, ਸਭ ਤੋਂ ਪੁਰਾਣੇ ਕਬੂਤਰ ਆਪਣੇ ਹੀ ਰੱਖੇ ਵੇ ਨੇ। ਤੇ ਆਪਾਂ ਨੇ ਛੱਡ ਆਪ ਹੀ ਨਹੀਂ ਕਰੇ ਹੈਗੇ ਨਾ ਵੀ ਰੱਖ ਲਏ ਜਾਂ ਛੱਡ ਲਏ ਜਾਂ ਰੱਖ ਲਏ ਜਾਂ ਛੱਡ ਲਏ, ਉਹ ਕੰਮ ਤਾਂ ਨਹੀਂ ਕਰਿਆ।
ਨਾ ਨਾ ਕਿੱਥੇ ਜਿੱਦੇ ਰੱਖੇ ਵੇ ਬਸ ਐ ਧੰਨ ਧੰਨ ਕਰਾਈ।
ਜਦੇ ਰੱਖੇ ਵੇ ਆ, ਰੱਖੇ ਵੇ ਹੀ ਆ। ਹਾਂ, ਨਹੀਂ ਆਪਣੇ ਤਾਂ ਉਰੇ ਦੇਖੇ ਆਪਾਂ ਬਹੁਤ ਘਰ ਇਹੋ ਜਿਹੇ ਨੇ ਸੌੜਾਂ 'ਚ ਵੀ ਕਦੇ ਰੱਖ ਲਏ ਕਦੇ ਛੱਡ ਲਏ ਹੈ ਨਾ।
ਨਹੀਂ ਨਹੀਂ, ਉਹ ਕੰਮ ਨਹੀਂ।
ਉਹ ਕੰਮ ਨਹੀਂ ਤਾਂ ਹੈਗਾ। ਕੋਈ ਲੱਖ ਕਹੀ ਜਾਵੇ ਜਿੰਨਾ ਮਰਜ਼ੀ ਵੀ ਅਸੀਂ ਆਏ ਹਾਂ ਜੀ ਫਲਾਨਾ ਢਿਮਕਾ।
ਜਿੰਨੇ ਮਰਜ਼ੀ ਕਹਿ ਦੇਵਾਂ ਲੋਕ ਜਿੱਤੇ, ਉਹਦੇ ਬਰਾਬਰ ਕੋਈ ਜਿੱਤਿਆ ਵੀ ਨਹੀਂ।
ਹਾਂ, ਬਾਪੂ ਦੇ ਬਰਾਬਰ ਹੈ ਨਾ। ਜਿੰਨੇ ਉਹਦੇ ਕਬੂਤਰ ਉੜੇ ਆ, ਮੈਂ ਕਹਿੰਦਾ ਉੜੇ ਵੀ ਨਹੀਂ ਹੋਣੇ ਕਿਸੇ ਦੇ। ਐਤਕੀ ਵੀ ਦੇਖਿਆ ਹੀ ਆ ਤਾਂ ਐਤਕੀ ਵੀ ਕਬੂਤਰ ਵਧੀਆ ਉੜੇ। ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਵਧੀਆ ਬਾਜ਼ੀਆਂ ਹਿੱਸੇ ਲੈ ਗਏ ਆਪਾਂ ਵੀ। ਦੇਖ ਲੈ ਆਹ ਕਲਥਰੀ, ਆਹ ਕਲਥਰੀ ਨਾਰਾ ਕਿ ਨਾਰ ਉਹ ਹੈ ਮਦੀਨ ਹੈ?
ਫੌਜੀ ਵਾਲੀ ਹੈ, ਫੌਜੀ ਵਾਲੀ
ਹੈਂ? ਅੱਛਾ, ਉਹ ਕਬੂਤਰੀ ਹੈ ਇਹ ਕਲਥਰੀ।
ਆ ਹੈ ਹੁਣ ਉਹਦੀ ਉਹਦੀ ਭੈਣ ਚੱਪ ਦੀ।
ਕਿਹਦੀ? ਵਜਾ ਕੱਢਿਆ ਬਾਜਾ, ਹਾਂ ਡੱਬਾ ਕੱਢਿਆ ਹਨਾ।
ਹਾਂ ਹਾਂ, ਚੱਪ ਦੀ ਸਗੀ ਭੈਣ ਹੈ।
ਹੂੰ ਹੂੰ। ਲੈ ਕਹੇ ਜਿਹਾ ਕੱਢਿਆ ਭੈਣ ਚ, ਪਹਿਲਾਂ ਕਾਲਾ ਕੱਢਿਆ ਤਾ, ਹੁਣ ਡੱਬਾ ਕੱਢਤਾ।
ਆ ਸੁਰਖੇ ਬੈਠੇ ਆ, ਉਹਦੀ ਭੈਣ ਹੈ ਚੱਪ ਦੀ ਸਗੀ। ਉਹ ਕਾਂਤੀ ਗੱਡੀ ਵੀ ਆ, ਉਹਦੀ ਸਗੀ ਭੈਣ ਹੈ।
ਆ ਵੀ ਪੂਰੀ ਵੀ ਆਹ ਕਾਂਤਾ ਵੀ।
ਹਾਂ ਹਾਂ, ਆ ਦੋ ਇੱਕ ਝੋਲੀ ਦੇ ਆ ਬੈਠਿਆ ਬੱਚੇ, ਇੱਕੋ ਕੰਤਾ ਬੈਠਿਆ ਕਾਂਤੀ ਦੇ ਨਾਲ ਦਾ।
ਹਾਂ, ਆ ਜਾ ਆ ਜਾ, ਠੀਕ ਹੈ ਠੀਕ।
ਆ ਹੁਣਾ ਕੱਢਿਆ ਬੱਚਾ ਇਹਨੇ ਡੱਬਾ, ਉਹੀ ਚੱਪ ਦੀ ਭੈਣ ਨੇ।
ਹੂੰ, ਡੱਕੇ ਕੱਢੇ ਵੇ ਨਾ ਪੈਰਾਂ ਪਰ ਵੀ।
ਹਾਂ, ਆ ਡੱਕੇ ਕੱਢੇ ਉਸ ਤਰ੍ਹਾਂ ਉਹਦੇ ਵੀ ਹੈਗੇ।
ਹੂੰ, ਕਬੂਤਰੀ ਦੇ
ਹਾਂ, ਨਾ ਉਹਦੇ ਡੱਕੂ ਉਹਦੇ ਨਹੀਂ ਹੈ ਪੈਰੇ ਡੱਕੇ।
ਉਹਦੇ ਨਹੀਂ ਹੈਗੇ। ਹਾਂ ਦੇਖੇ ਉਹਦੇ ਨਹੀਂ ਹੈ।
ਨਹੀਂ ਨਹੀਂ, ਆ ਪਿੱਛੇ ਮਾਰਿਆ, ਗਾਹਾਂ ਦੀ ਗਾਹਾਂ ਮਾਰਿਆ।
ਹੂੰ ਚਾਚਾ ਕਬੂਤਰ ਮੁੱਲ ਵੀ ਤਾਂ ਬਥੇਰੇ ਲਏ ਹਨਾ।
ਬਹੁਤ ਲਏ ਮੇਰੀ ਨੇ। ਆਹ ਦੇ ਆਹ ਦੋ ਮੱਝਾਂ ਯਾਰ ਕਬੂਤਰ ਲਾਲ ਚੀਨਾ, ਹਾਂ ਲਾਲ ਕੱਛਾਂ ਦੀ ਨੇ ਦੋਨੇ।
ਅੱਛਾ, ਲਾਲ ਚੀਨਾ ਤੇ ਹਰੀਆਂ ਕੱਛਾਂ ਕਿਹੋ ਜਿਹਾ ਰੰਗ ਦਾ ਇਹਦਾ? ਲਾਲ ਕੱਛਾ, ਹਾਂ ਠੀਕ ਹੈ।
ਆਹ ਦੋ ਮੱਝਾਂ ਜਿੱਤਿਆ ਤਾ।
ਹਾਂ ਇੱਕ ਮਿੰਟ ਆਹ ਦਿਖਾ ਦੇ।
ਆਂਦੇੜੀ ਛੱਡੀ ਦੀ ਜਿਹੜੀ ਅੰਦ ਅੰਦੇੜੀ ਫੱਟ ਰਹੀ ਸੀ ਆਹ ਦੋ ਮੱਝਣੀਆਂ ਵਾਲੀ ਇਹਦੇ ਨਾਲੇ ਰਹੀ ਸੀ।
ਅੱਛਾ ਅੱਛਾ, ਆਂਦਾ ਜਿਹੜੀ ਉਹ ਹੌਲੀ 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 ਹੌਲੀ
ਆਹ ਕਬੂਤਰੀ ਅੰਦੇੜੀ ਫੱਟ ਰਹੀ। ਉਹ ਖੜ ਜਾ ਯਾਰ, ਉਹੀ ਭੈਣ ਦੀ ਐਕਸ਼ਨ ਮਾਰੀ ਜਾਂਦਾ ਯਾਰ, ਦੋ ਮਿੰਟ ਖੜ ਜਾ।
ਦਾ ਨਾ ਦੇ।
ਕਿਹੜਾ ਪਲੇਗ ਪੈ ਗਿਆ ਤੈਨੂੰ
ਖੜ ਜਾ ਖੜ ਜਾ, ਕਿਹੜਾ ਉੜ ਗਿਆ? ਆ ਗਿਆ ਨਾ ਆ ਤਾਂ ਆਇਆ।
ਯਾਰ? ਬੜੇ ਕਬੂਤਰ ਐ।
ਆਹ ਆਹ
ਸ਼ਾਖੀ ਉੱਠ ਗਈ ਭੈਣ ਚੋਦ ਦੀ। ਮੈਂ ਤੁਹਾਨੂੰ ਦੱਸਿਆ ਜਿੱਦਾਂ ਉਡਾਉਣੀ ਉਦਣ ਇਹ ਸੋ ਜਾਂਦਾ ਕੋਈ ਨਾ ਕੋਈ।
ਇਹ ਉਹ ਕੰਬਲ ਨੂੰ ਮੰਜੇ ਕਰਕੇ ਹੋ ਗਿਆ।
ਉਹ ਇਹਨੂੰ ਹੁਣ ਪਤਾ ਨਹੀਂ ਕਿਹੜੀ ਧੁੱਪਾਂ ਵਿੱਚ, ਪਤਾ ਨਹੀਂ ਕਿਹੜੀ ਗਰਮੀ ਲੱਗਦੀ ਯਾਰ।
ਰਜਾਈ ਤੇ ਕੈਜੀ ਲਈ ਪਿਆ,
ਹਾਂ ਪਿੱਛੇ ਨੂੰ ਹੋ ਜਾ ਯਾਰ, ਮੜ ਜਾ। ਕਿੱਥੇ ਨੂੰ ਹੁਣ? ਪਿੱਛੇ ਨੂੰ ਹੋ ਜਾ ਭੈਣ ਚੋਦ ਦਾ।
ਪਰਾਂ ਨੂੰ ਕਰ ਲੈ।
ਕਬੂਤਰ ਸਾਰੇ ਉਡਾ ਤੇ ਮਾਰ
ਆ ਗਈ। ਕਿਹੜੀ ਸ਼ਾਖੀ ਆ ਉੜੀ ਆ ਹਰੀਆਂ ਕੱਛਾਂ ਵਾਲੀ?
ਹਰੀਆਂ ਕੱਛਾਂ ਦੀ ਸ਼ਾਖੀ ਉੱਡ ਗਈ ਪੁਰਾਣੀ।
ਅੱਛਾ ਅੱਛਾ, ਦੇਖੋ ਬਾਈ
ਆ ਜਿਹੜਾ ਭਜੌਲੀ ਰਿਹਾ ਤਾ
ਕਿ ਕਾਹਦਾ।
ਜਾਂ ਪਹਿਲਾਂ ਫੱਟ ਹੀ ਰਿਹਾ, ਰਾਤ ਨੂੰ ਉੱਪਰ ਰਿਹਾ ਤਾ ਜਿਹੜਾ ਆਹ ਟਰੈਕਟਰ ਵਾਲੇ ਫੜੀ ਸੀ ਆਪਾਂ ਨੇ।
ਠੀਕ ਹੈ ਠੀਕ।
ਆਹ ਭਜੌ ਆਹ ਰੇਂਜ ਤੋਂ ਉੱਪਰ
ਹੂੰ ਕਲਸਰਾ,
ਇਹ ਟਰੈਕਟਰ ਵਾਲੀ ਜਿਹੜੀ ਦੱਬੀ ਦੀ ਅਸੀਂ।
ਠੀਕ ਹੈ ਠੀਕ ਹੈ।
ਆਇਆ ਆਇਆ।
ਨਹੀਂ ਬਾਜੀ ਦੀ ਫੜੀ ਵੀ ਆ ਬਾਈ।
ਹੂੰ ਪੰਜ ਮੋਹਰਾਂ ਦੀਆਂ ਉਹਨਾਂ ਫੜੀ ਲਾਸ ਰਹੇ ਇੱਧਰ
ਹੂੰ
ਇੱਧਰ ਨੂੰ ਕੱਢਣ ਦੀ ਨਾ ਭੈਣ ਚੋਦਾਂ ਨੂੰ। ਚਲੋ ਚੱਲ ਪੁੱਤ,
ਲੈ ਬਈ ਕਰੋ ਸ਼ੌਂਕ। ਆ ਬੱਚਾ ਲਾ ਲਿਆ।
ਲਾਇਆ ਨਹੀਂ ਹਜੇ, ਕੋਈ ਨਹੀਂ ਲਾਇਆ ਮੈਂ, ਹੁਣ ਲਾਉਂਗਾ।
ਹਾਂ
ਆਹ ਬੱਚਾ ਉੱਧਰ ਜਿਹੜਾ ਅੱਗ ਪੈਂਦੀ ਮੈਂ ਦਿਹਾੜੀ ਕਰਦਾ ਕਬੂਤਰ ਆ। ਅੱਗ ਪੈਂਦੀ ਮੈਂ ਉਦੋਂ ਚੱਕ ਲਿਆ ਤਾਂ ਰੋਡੇ ਜਿਹੜਾ ਰੋਡੇ ਅੱਗ ਪੈਂਦੀ ਮੈਂ ਦਿਹਾੜੀ ਕਰਦਾ ਫੁੱਲ।
ਕਿਹੜਾ ਇਹ? ਅੱਛਾ
ਉਦੋਂ ਕੱਟ ਕੱਟ ਪਰ ਵੀ ਸਾਢੇ ਚਾਰ ਘੰਟੇ ਪਰ ਲੱਗਣਾ ਚੱਕ ਲਿਆ ਉਦੋਂ, ਸਾਢੇ ਚਾਰ ਘੰਟੇ ਲਾ ਕੇ ਲਗੜ ਨੇ ਚੱਕ ਲਿਆ ਉੱਪਰ ਤੇ।
ਹੂੰ
ਆਇਆ ਆਇਆ। ਸਾਖੀ ਦੇਖੀ ਯਾਰ, ਸਾਖੀ ਨਾ ਕਿਤੇ ਸਾਖੀ ਜਾਊਗੀ, ਸਾਖੀ ਜਾਊਗੀ ਅੱਜ
ਉੜਦੀ ਤਾਂ ਹੈ ਦੀ ਹੁਣ ਨਾ ਆ ਜਾਣਾ, ਪਤੰਗਾ ਕਰਕੇ ਔਖਾ ਹੋ ਜਾਂਦਾ ਨਾ।
ਤਾਂ ਹੀ ਤਾਂ।
ਹਾਂਜੀ ਬਾਈ, ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ ਜੀ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਆਇਆ ਆਇਆ।
ਅੱਜ ਤੁਹਾਨੂੰ ਸ਼ੌਂਕ ਕਰਾਇਆ ਜੀ ਪੁਰਾਣੇ ਖਿਡਾਰੀ ਬਾਈ ਸੰਜੂ ਸੌੜਾ, ਚਾਚਾ ਜੀ ਆਪਣੇ।